ਮਾਂ ਬੋਲੀ ਪੰਜਾਬੀ ਦੀਆਂ ਬੁਝਾਰਤਾਂ ਵਿੱਚ ਤੁਹਾਡਾ ਸਵਾਗਤ ਹੈ ਜੀ। ਬੁੱਝੋ ਬੁਝਾਰਤਾਂ। ਪਹਿਲੀ ਬੁਝਾਰਤ ਹੈ, ਮਾਂ ਜੰਮੀ ਨਹੀਂ ਪੁੱਤ ਕੋਠੇ ਤੇ। ਟਾਈਮਿੰਗ ਦਿੱਤੀ ਗਈ ਹੈ। ਇਸ ਦਾ ਸਹੀ ਜਵਾਬ ਹੈ ਅੱਗ ਅਤੇ ਧੂੰਆਂ। ਦੂਸਰੀ ਬੁਝਾਰਤ ਹੈ ਜੀ, ਥੜੇ ਉੱਤੇ ਥੜਾ, ਉੱਤੇ ਲਾਲ ਕਬੂਤਰ ਖੜ੍ਹਾ। ਇਸ ਦਾ ਸਹੀ ਜਵਾਬ ਹੈ ਜੀ ਦੀਵਾ। ਤੀਸਰੀ ਬੁਝਾਰਤ ਹੈ ਜੀ, ਇੱਕ ਸੀ ਸਿਪਾਹੀ, ਉਸਦੀ ਖਿੱਚ ਕੇ ਨਿੱਕਰ ਲਾਹੀ। ਇਸ ਦਾ ਸਹੀ ਜਵਾਬ ਹੈ ਜੀ ਕੇਲਾ। ਚੌਥੀ ਬੁਝਾਰਤ ਹੈ ਜੀ, ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ। ਇਸ ਦਾ ਸਹੀ ਜਵਾਬ ਹੈ ਸੂਈ ਧਾਗਾ। ਪੰਜਵੀਂ ਬੁਝਾਰਤ ਹੈ ਜੀ, ਲੰਮਾ ਝੰਮਾ ਆਦਮੀ, ਉਹਦੇ ਗਿੱਟੇ ਦਾੜ੍ਹੀ। ਇਸ ਦਾ ਸਹੀ ਜਵਾਬ ਹੈ ਗੰਨਾ। ਉਮੀਦ ਹੈ ਤੁਹਾਨੂੰ ਅੱਜ ਦੀਆਂ ਬੁਝਾਰਤਾਂ ਪਸੰਦ ਆਈਆਂ ਹੋਣਗੀਆਂ। ਬਹੁਤ ਬਹੁਤ ਧੰਨਵਾਦ ਤੁਹਾਡਾ। ਕੱਲ੍ਹ ਨੂੰ ਫੇਰ ਮਿਲਾਂਗੇ ਨਵੀਆਂ ਬੁਝਾਰਤਾਂ ਦੇ ਨਾਲ।